ਫਗਵਾੜਾ ਦੇ ਪਲਾਹੀ ਰੋਡ ਵਿਖੇ ਪਿਛਲੇ 3 ਦਿਨਾਂ ਤੋਂ ਲਵਾਰਿਸ ਹਾਲਤ ਵਿੱਚ ਖੜਾ ਇੱਕ ਮੋਟਰਸਾਈਕਲ ਮਿਲਿਆ ਹੈ। ਇਸ ਸੰਬੰਧੀ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਇਹ ਮੋਟਰਸਾਈਕਲ ਪਿਛਲੇ 3 ਦਿਨਾਂ ਤੋਂ ਲਵਾਰਿਸ ਹਾਲਤ ਵਿੱਚ ਇਸੇ ਹੀ ਜਗ੍ਹਾ ਤੇ ਖੜਾ ਹੈ, ਜਿਸ ਤੋਂ ਬਾਅਦ ਹੀ ਉਹਨਾਂ ਵੱਲੋਂ ਇਸ ਦੀ 112 ਨੰਬਰ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ।
ਆਪਣੇ ਇੱਕ ਮੋਟਰਸਾਈਕਲ ਦੇਖਿਆ ਗਿਆ ਜੀ।
ਹਾਂਜੀ।
ਬਲੈਕ ਰੰਗ ਦਾ, 3 ਦਿਨ ਤੋਂ ਉੱਥੇ ਖੜਾ ਹੈ ਬਿਨਾਂ ਲੌਕ ਤੋਂ ਤੇ ਕੋਈ ਵਾਲੀ ਵਾਰਸ ਲੱਗਦਾ ਨਹੀਂ, ਤਾਂ ਕਰਕੇ ਡਰਦਿਆਂ ਨੇ ਕੰਪਲੇਂਟ ਲਿਖਾਈ ਹੈ ਪੁਲਿਸ ਨੂੰ।
ਤੇ ਪੁਲਿਸ ਆਈ ਮੌਕੇ ਤੇ?
ਪੁਲਿਸ ਆ ਗਈ ਜੀ ਮੌਕੇ ਤੇ।
ਹਾਂਜੀ।
ਚੈੱਕ ਕਰਦੇ ਪਏ ਬਾਕੀ।
ਕਿੰਨੇ ਦਿਨ ਤੋਂ ਖੜਾ ਇਹ ਇੱਥੇ?
3 ਦਿਨ ਤੋਂ, ਸਾਡਾ ਸਿਕਿਉਰਿਟੀ ਗਾਰਡ ਨੇ ਦੱਸਿਆ, 3 ਦਿਨ ਤੋਂ ਖੜਾ ਹੈ।
ਸਿਕਿਉਰਿਟੀ ਗਾਰਡ ਇੱਥੇ ਰੱਖਿਆ ਹੋਇਆ ਆਪਣਾ?
ਹਾਂ, ਸਿਕਿਉਰਿਟੀ ਗਾਰਡ ਕਾਲਜ ਹੈਗਾ ਪ੍ਰੇਮ ਲਾਲ।
ਕੋਈ ਇੱਥੇ ਸੀਸੀਟੀਵੀ ਕੈਮਰਿਆਂ ਵਗੈਰਾ ਚੈੱਕ ਕੀਤਾ ਵੀ ਕੌਣ ਖੜਾ ਕਰਕੇ ਗਿਆ ਇਹ?
ਨਹੀਂ, ਸਾਨੂੰ ਇਸ ਸਾਡੇ ਨੇੜੇ ਤੇ ਇੱਥੇ ਨਹੀਂ ਹੈ, ਘਰਾਂ 'ਚ ਮੂਹਰੇ ਹੈਗੇ ਆ, ਇੱਥੇ ਨੇੜੇ ਨਹੀਂ ਹੈ।
ਨਹੀਂ, ਤੁਹਾਨੂੰ ਕੀ ਲੱਗਦਾ ਜਿਹੜਾ ਇਹ ਮੋਟਰਸਾਈਕਲ ਇੱਥੇ ਪਿਛਲੇ ਕਿੰਨੇ ਕਈ ਦਿਨਾਂ ਤੋਂ ਖੜਾ, ਕੀ ਲੱਗਦਾ ਤੁਹਾਨੂੰ?
ਦੇਖਣ ਤੋਂ ਇਹੀ ਲੱਗਦਾ ਕੋਈ ਚੋਰੀ ਦਾ ਲੱਗਦਾ ਪਿਆ, ਲਵਾਰਸ ਹੈ ਕੀ ਕਹਿ ਸਕਦੇ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਇਹਦੇ ਬਾਰੇ?
ਪੁਲਿਸ ਨੂੰ ਸੂਚਨਾ ਦਿੱਤੀ ਇਹਦੇ ਬਾਰੇ, ਪੁਲਿਸ ਆ ਗਈ ਮੌਕੇ ਤੇ।
ਆਈ ਮੌਕੇ ਤੇ?
ਤੇ ਸਰ ਮੋਟਰਸਾਈਕਲ ਕਿਹੜਾ ਵਾ ਤੇ ਕਿਹੜਾ ਰੰਗ ਵਾ ਇਹਦਾ?
ਸਪਲੈਂਡਰ ਹੈ ਬਲੈਕ ਰੰਗ ਦਾ ਜੀ,
ਕੋਈ ਨਾਮ ਨੰਬਰ ਵਗੈਰਾ ਹੈ, ਨੰਬਰ ਪਲੇਟ ਕੋਈ?
PB 08 BL 0635।
ਇਸ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਵਾਰਿਸ ਹਾਲਤ ਵਿੱਚ ਖੜੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਥਾਣਾ ਸਿਟੀ ਵਿਖੇ ਪਹੁੰਚਾਇਆ। ਇਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲੇ ਸੰਬੰਧੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਡਮ, ਕੀ ਮਾਮਲਾ ਕੀ ਜਿਹੜਾ ਅੱਜ ਪਲਾਹੀ ਇੱਥੇ ਰੋਡ 'ਤੇ ਆਏ ਆ?
ਸਰ, ਸਾਨੂੰ ਇੱਕ ਕੰਪਲੇਂਟ ਆਈ ਸੀ 112 'ਤੇ, ਅਤੇ ਅਸੀਂ ਇੱਥੇ ਆਏ ਹਾਂ ਅਤੇ ਲਵਾਰਿਸ ਖੜ੍ਹਾ 3 ਦਿਨ ਤੋਂ ਮੋਟਰਸਾਈਕਲ, ਅਤੇ ਅਸੀਂ ਸਿਟੀ ਥਾਣੇ ਦਾ ਏਰੀਆ ਬਣਦਾ ਆ ਅਤੇ ਉਹਨਾਂ ਨੂੰ ਇਤਲਾਹ ਕਰਕੇ ਅਸੀਂ ਸੌਂਪ ਚੱਲੇ ਹਾਂ ਉਹਨਾਂ ਨੂੰ ਕੌਂਸਟ।
ਮੈਡਮ, ਕੁਛ ਪਤਾ ਲੱਗਾ ਵੀ ਆਸ-ਪਾਸ ਸੀਸੀਟੀਵੀ ਕੈਮਰਿਆਂ ਦੇ ਵਿੱਚ ਦੇਖਿਆ ਕੀਤਾ ਵੀ ਕੌਣ ਖੜਾ ਕਰਕੇ ਗਿਆ ਇਹਨੂੰ?
ਹਾਂਜੀ ਸਰ, ਇਹ ਬਾਕੀ ਜਿਹੜੀ ਅੱਗੇ ਅਗਲੀ ਕਾਰਵਾਈ ਹੈ ਸਾਰੀ ਇਹ ਸਿਟੀ ਥਾਣੇ ਵਾਲੇ ਕਰਨਗੇ। ਹਾਂਜੀ।
ਠੀਕ ਹੈ।
ਫਗਵਾੜਾ ਦੇ ਪਲਾਹੀ ਰੋਡ ਵਿਖੇ ਪਿਛਲੇ 3 ਦਿਨਾਂ ਤੋਂ ਲਵਾਰਿਸ ਹਾਲਤ ਵਿੱਚ ਖੜਾ ਇੱਕ ਮੋਟਰਸਾਈਕਲ ਮਿਲਿਆ ਹੈ। ਇਸ ਸੰਬੰਧੀ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਇਹ ਮੋਟਰਸਾਈਕਲ ਪਿਛਲੇ 3 ਦਿਨਾਂ ਤੋਂ ਲਵਾਰਿਸ ਹਾਲਤ ਵਿੱਚ ਇਸੇ ਹੀ ਜਗ੍ਹਾ ਤੇ ਖੜਾ ਹੈ, ਜਿਸ ਤੋਂ ਬਾਅਦ ਹੀ ਉਹਨਾਂ ਵੱਲੋਂ ਇਸ ਦੀ 112 ਨੰਬਰ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ।
ਆਪਣੇ ਇੱਕ ਮੋਟਰਸਾਈਕਲ ਦੇਖਿਆ ਗਿਆ ਜੀ ਬਲੈਕ ਰੰਗ ਦਾ, 3 ਦਿਨ ਤੋਂ ਉੱਥੇ ਖੜਾ ਹੈ ਬਿਨਾਂ ਲੌਕ ਤੋਂ ਤੇ ਕੋਈ ਵਾਲੀ ਵਾਰਸ ਲੱਗਦਾ ਨਹੀਂ, ਤਾਂ ਕਰਕੇ ਡਰਦਿਆਂ ਨੇ ਕੰਪਲੇਂਟ ਲਿਖਾਈ ਹੈ ਪੁਲਿਸ ਨੂੰ।
ਹਾਂਜੀ।
ਬਾਕੀ ਪੁਲਿਸ ਆ ਗਈ ਜੀ ਮੌਕੇ ਤੇ, ਚੈੱਕ ਕਰਦੇ ਪਏ ਬਾਕੀ ਦੇਖਣ।
ਤੇ ਪੁਲਿਸ ਆਈ ਮੌਕੇ ਤੇ? ਹਾਂਜੀ।
ਕਿੰਨੇ ਦਿਨ ਤੋਂ ਖੜਾ ਇਹ ਇੱਥੇ?
3 ਦਿਨ ਤੋਂ, ਸਾਡਾ ਸਿਕਿਉਰਿਟੀ ਗਾਰਡ ਨੇ ਦੱਸਿਆ, 3 ਦਿਨ ਤੋਂ ਖੜਾ ਹੈ।
ਸਿਕਿਉਰਿਟੀ ਗਾਰਡ ਇੱਥੇ ਰੱਖਿਆ ਹੋਇਆ ਆਪਣਾ?
ਹਾਂ, ਸਿਕਿਉਰਿਟੀ ਗਾਰਡ ਕਾਲਜ ਹੈਗਾ ਪ੍ਰੇਮ ਲਾਲ।
ਕੋਈ ਇੱਥੇ ਸੀਸੀਟੀਵੀ ਕੈਮਰਿਆਂ ਵਗੈਰਾ ਚੈੱਕ ਕੀਤਾ ਵੀ ਕੌਣ ਖੜਾ ਕਰਕੇ ਗਿਆ ਇਹ?
ਨਹੀਂ, ਸਾਨੂੰ ਇਸ ਸਾਡੇ ਨੇੜੇ ਤੇ ਇੱਥੇ ਨਹੀਂ ਹੈ, ਘਰਾਂ 'ਚ ਮੂਹਰੇ ਹੈਗੇ ਆ, ਇੱਥੇ ਨੇੜੇ ਨਹੀਂ ਹੈ।
ਨਹੀਂ, ਤੁਹਾਨੂੰ ਕੀ ਲੱਗਦਾ ਜਿਹੜਾ ਇਹ ਮੋਟਰਸਾਈਕਲ ਇੱਥੇ ਪਿਛਲੇ ਕਿੰਨੇ ਕਈ ਦਿਨਾਂ ਤੋਂ ਖੜਾ, ਕੀ ਲੱਗਦਾ ਤੁਹਾਨੂੰ?
ਦੇਖਣ ਤੋਂ ਇਹੀ ਲੱਗਦਾ ਕੋਈ ਚੋਰੀ ਦਾ ਲੱਗਦਾ ਪਿਆ, ਲਵਾਰਸ ਹੈ ਕੀ ਕਹਿ ਸਕਦੇ।
ਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਇਹਦੇ ਬਾਰੇ?
ਪੁਲਿਸ ਨੂੰ ਸੂਚਨਾ ਦਿੱਤੀ ਇਹਦੇ ਬਾਰੇ, ਪੁਲਿਸ ਆ ਗਈ ਮੌਕੇ ਤੇ।
ਆਈ ਮੌਕੇ ਤੇ?
ਤੇ ਸਰ ਮੋਟਰਸਾਈਕਲ ਕਿਹੜਾ ਵਾ ਤੇ ਕਿਹੜਾ ਰੰਗ ਵਾ ਇਹਦਾ?
ਸਪਲੈਂਡਰ ਹੈ ਬਲੈਕ ਰੰਗ ਦਾ ਜੀ,
ਕੋਈ ਨਾਮ ਨੰਬਰ ਵਗੈਰਾ ਹੈ, ਨੰਬਰ ਪਲੇਟ ਕੋਈ?
PV PV 08 BL 0635।
ਇਸ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਲਵਾਰਿਸ ਹਾਲਤ ਵਿੱਚ ਖੜੇ ਮੋਟਰਸਾਈਕਲ ਨੂੰ ਕਬਜ਼ੇ ਵਿੱਚ ਲੈ ਕੇ ਥਾਣਾ ਸਿਟੀ ਵਿਖੇ ਪਹੁੰਚਾਇਆ। ਇਸ ਮੌਕੇ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਮਾਮਲੇ ਸੰਬੰਧੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੈਡਮ, ਕੀ ਮਾਮਲਾ ਕੀ ਜਿਹੜਾ ਅੱਜ ਪਲਾਹੀ ਇੱਥੇ ਰੋਡ 'ਤੇ ਆਏ?
ਸਰ, ਸਾਨੂੰ ਇੱਕ ਕੰਪਲੇਂਟ ਆਈ ਸੀ 112 ਤੇ, ਤੇ ਅਸੀਂ ਇੱਥੇ ਆਏ ਆ ਤੇ ਲਵਾਰਿਸ ਖੜਾ 3 ਦਿਨ ਤੋਂ ਮੋਟਰਸਾਈਕਲ, ਤੇ ਅਸੀਂ ਸਿਟੀ ਥਾਣੇ ਦਾ ਏਰੀਆ ਬਣਦਾ ਆ ਤੇ ਉਹਨਾਂ ਨੂੰ ਇਤਲਾਹ ਕਰਕੇ ਅਸੀਂ ਸੌਂਪ ਚੱਲੇ ਆ ਉਹਨਾਂ ਨੂੰ।
ਮੈਡਮ, ਕੁਛ ਪਤਾ ਲੱਗਾ ਵੀ ਆਸ-ਪਾਸ CCTV ਕੈਮਰਿਆਂ ਦੇ ਵਿੱਚ ਦੇਖਿਆ ਕੀਤਾ ਵੀ ਕੌਣ ਖੜ੍ਹਾ ਕਰਕੇ ਗਿਆ ਇਹਨੂੰ?
ਕੌਂਸਟ ਹਾਂਜੀ ਸਰ, ਇਹ ਬਾਕੀ ਜਿਹੜੀ ਅੱਗੇ ਅਗਲੀ ਕਾਰਵਾਈ ਹੈ ਸਾਰੀ ਸਿਟੀ ਥਾਣੇ ਵਾਲੇ ਕਰਨਗੇ। ਹਾਂਜੀ।
ਠੀਕ।